ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੇਰਾ ਨਾਮ ਵਰਿੰਦਰ ਸਿੰਘ, ਪੁੱਤਰ ਰਛਪਾਲ ਸਿੰਘ, ਵਾਸੀ ਕਾਲਾ ਬੱਕਰਾ। ਮੈਂ ਨਾ ਆਪਣੇ ਘਰੋਂ ਵੀਰ ਆਪਣੇ ਜਾਣੀ ਕਿ ਨਿਕਲਣ ਡਿਆ ਸੀਗਾ, ਰਾਸਤੇ ਦੇ ਵਿੱਚ ਪੁਲਿਸ ਵਾਲਿਆਂ ਨੇ ਰੋਕ ਕੇ ਮੇਰੇ ਮੂਹਰੇ ਗੱਡੀ ਲਾਈ ਆ। ਗੱਡੀ ਲਾ ਕੇ ਮੈਨੂੰ ਨਹੀਂ ਪਤਾ ਮੇਰੇ ਵੱਲ ਨੂੰ ਆਉਣ ਲੱਗ ਪਏ ਆ, ਫਾਇਰ ਕੀਤਾ ਦੋ ਵਾਰੀ ਬਿਨਾਂ ਕਿਸੇ ਗੱਲ ਤੋਂ। ਮੈਂ ਡਰਦੇ ਨੇ ਗੱਡੀ ਪਿੱਛੇ ਨੂੰ ਕੀਤੀ ਆ, ਬੈਕ ਕਰਕੇ ਭਜਾਈ ਆ। ਭਜਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਜਦੋਂ ਮੈਂ ਕੀਤੀ ਆ ਤਾਂ ਇੱਕ ਫਾਇਰ ਨਹੀਂ ਮਾਰਿਆ ਜੀ, ਇਹ ਉਹ ਮੇਰੀ ਬਾਂਹ ਦੇ ਵਿੱਚ ਲੱਗਾ ਵਾ। ਮੈਂ ਆਪਣੀ ਬਾਂਹ ਬੰਨੀ ਹੋਈ ਆ, ਆ ਬਲੱਡ ਦੇ ਲਓ ਜੀ ਵਿੱਚ ਆ। ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਕੁਛ ਨਹੀਂ। ਇਹਨੇ ਮੇਰੇ ਬਾਂਹ ਦੇ ਵਿੱਚ ਨਜਾਇਜ਼ ਗੋਲੀ ਮਾਰੀ। ਮੇਰੇ ਮਾਤਾ ਵਾ ਘਰੇ, ਠੀਕ ਹੈ ਜੀ, ਮੇਰਾ ਘਰ ਬਰਬਾਦ ਕਰ ਦਿੱਤਾ ਜੀ ਇਹਨੇ। ਜੇ ਮੈਂ ਗਲਤ ਹੋਵਾਂ ਜਾਂ ਕੁਝ ਵੀ ਮੈਂ ਗਲਤ ਕੀਤਾ ਹੋਵੇ ਤਾਂ ਮੈਂ ਉਸ ਚੀਜ਼ ਦਾ ਦੇਣਦਾਰ ਆ ਜੀ। ਮੈਂ ਕੁਛ ਵੀ ਗਲਤ ਨਹੀਂ ਕੀਤਾ। ਮੈਨੂੰ ਨਹੀਂ ਪਤਾ ਇਹਨੇ ਮੇਰੇ ਤੇ ਕਿਉਂ ਮੇਰੇ ਉੱਤੇ ਚੜੇ ਪਏ ਆ। 3 ਦਿਨ ਹੋ ਗਏ, 4 ਦਿਨ ਮੈਨੂੰ ਫੋਨ ਕਰਦੇ ਡੇਲੀ, ਕਦੀ ਕਿਸੇ ਨੂੰ ਫੜਾ ਦੇ ਤੂੰ, ਕਦੀ ਕਿਸੇ ਨੂੰ ਫੜਾ ਦੇ। ਮੈਂ ਕਿਵੇਂ ਕਿਸੇ ਨੂੰ ਨਜਾਇਜ਼ ਫੜਾ ਦੇਵਾਂ? ਰੋਜ਼ ਇਹੀ ਕੰਮ ਵੀ ਤੂੰ ਕਿਸੇ ਨੂੰ ਫੜਾ ਦੇ। ਇੱਕ ਦਿਨ ਮੈਨੂੰ ਫੜ ਕੇ ਲੈ ਗਏ, ਉਦੋਂ ਚਲੋ ਮੈਨੂੰ ਘਰੇ ਛੱਡ ਗਏ ਸ਼ਾਮ ਨੂੰ, ਹਨਾ। ਅੱਜ ਮੈਨੂੰ ਫੇਰ ਫੜਨ ਆ ਗਏ।
ਦੇ ਰਸਤੇ ਦੇ ਵਿੱਚ ਉਹਨੂੰ ਘੇਰਿਆ ਪੁਲਿਸ ਨੇ ਤਾਂ ਕਹਿੰਦੇ ਗੋਲੀਆਂ ਚਲਾਤੀਆਂ। ਚਲੋ ਇਹ ਗਲਤ ਹੋਇਆ ਜੋ ਵੀ ਉੱਤੇ ਕੋਈ।
ਆਵੇ ਸਾਨੂੰ ਉਹ ਲੱਭ ਕੇ ਦੇਣ, ਅਸੀਂ ਉਹਦਾ ਇਲਾਜ ਕਰਾਈਏ, ਨਹੀਂ ਤਾਂ ਇਹ ਗਵਰਨਮੈਂਟ।
ਕਰੀਏ।
ਹਾਂਜੀ ਮਾਤਾ, ਕੀ ਨਾਮ ਆਪਣਾ?
ਸੁਰਿੰਦਰ ਕੌਰ।
ਕਿੱਥੇ ਰਹਿੰਦੇ ਹੋ?
ਬੀਪੀਓ ਕਾਲਾ ਬੱਕਰਾ।
ਕੀ ਗੱਲ ਕੀ ਹੋਈ ਮਾਤਾ ਜੀ, ਪੂਰਾ ਦੱਸੋ।
ਮਾਤਾ, ਮੈਂ ਤਾਂ ਘਰ ਵੀ ਹੈ ਨਾ ਸੀ, ਮੈਂ ਤਾਂ ਆਪਣੀ ਨਾ ਆਦਮਪੁਰ ਤਰੀਕੇ ਜ਼ਮੀਨ ਦੀ ਤਰੀਕ ਸੀ, ਮੈਂ ਉੱਥੇ ਗਈ ਸੀ। ਤਾਂ ਮੇਰੀ ਆਉਂਦੀ ਨੂੰ ਮੈਨੂੰ ਸਾਰੇ ਪਿੰਡ ਨੇ ਫਿਰ ਫੋਨ ਕਰ ਕਰਕੇ, ਤੇਰੇ ਮੁੰਡੇ ਤੇ ਗੋਲੀਆਂ ਚੱਲ ਗਈਆਂ, ਗੋਲੀਆਂ ਚੱਲ ਗਈਆਂ। ਜਦ ਮੈਂ ਆਈ ਤਾਂ ਮੈਨੂੰ ਮੇਰੇ ਘਰ ਦੇ ਕੈਮਰੇ ਵੀ ਤਾਂ ਮੇਰੇ ਘਰ ਦੇ ਜੋ ਵੀ ਸਮਾਨ ਸੀ ਖਿਲਾਰ ਖਲੂਰ ਕੇ ਪੁਲਿਸ ਵਾਲੇ ਆਏ ਆ।
ਇਹ ਕਿਉਂ ਚਲਾਈਆਂ ਗੋਲੀਆਂ ਉਹਨਾਂ ਨੇ?
ਗੋਲੀਆਂ ਚਲਾਈਆਂ ਕਿ ਤੇਰਾ ਮੁੰਡਾ ਨਸ਼ਾ ਵੇਚਦਾ ਆ। ਮੇਰਾ ਮੁੰਡਾ ਕੋਈ ਵੀ ਨਸ਼ਾ ਪਿੰਡ ਚੋਂ ਕਹਿ ਦੇਵੇ ਵੀ ਨਸ਼ਾ ਵੇਚਦਾ, ਚਾਹੇ ਉਹਦੇ ਕੋਲੋਂ ਕੋਈ ਸਮਾਨ ਫੜਿਆ ਆ, ਉਹਦੇ ਵੀ ਅਸੀਂ ਜ਼ਿੰਮੇਵਾਰ ਆ। ਕੋਈ ਉਹਨੇ ਗਲਤੀ ਕੀਤੀ ਆ, ਉਹਦੇ ਵੀ ਅਸੀਂ ਜ਼ਿੰਮੇਵਾਰ ਆ।
ਪੁਲਿਸ ਵਾਲੇ ਜਿਹੜੇ ਘਰ ਆਏ ਸੀ ਉਹ ਪਹਿਲੇ ਪੁਲਿਸ ਵਾਲੇ ਸਾਰੇ?
ਹਾਂਜੀ, ਘਰ ਮੈਨੂੰ ਨਹੀਂ ਇਹਦੇ ਬਾਰੇ ਨਹੀਂ, ਰਾਹ ਵਿੱਚ ਸਾਡੇ ਕੋਲ ਵੀਡੀਓ ਜੋ ਮਿਲੀਆਂ, ਉਹ ਵੀਡੀਓਆਂ ਦੱਸਿਆ। ਮੇਰੇ ਘਰ ਦੇ ਕੈਮਰੇ ਵੀ ਲਾਏ ਆ, ਜਿਹੜੇ ਸੜਕ ਦੇ ਉੱਤੇ ਲੱਗੇ ਉਹ ਵੀ ਕੈਮਰੇ ਲਾਹ ਕੇ ਲੈ ਗਏ। ਉਹ ਸਾਡੇ ਈਮੇਲ ਕੈਮਰੇ ਸੀ, ਉਹਨਾਂ ਵਿੱਚੋਂ ਸਾਨੂੰ ਰਿਕਾਰਡਿੰਗ ਮਿਲਦੀ।
ਮਾਤਾ ਜੀ, ਤੁਹਾਡਾ ਮੁੰਡਾ ਨਸ਼ਾ ਕਰਦਾ ਸੀ?
ਨਸ਼ੇ ਕਰਦਾ ਸੀ। ਅਸੀਂ ਪੁਲਿਸਾਂ ਨੂੰ ਵੀ ਦੱਸਦੇ ਸੀ ਸਾਰਿਆਂ ਨੂੰ।
ਕਿੰਨੇ ਸਮੇਂ ਤੋਂ ਕਰਦਾ ਸੀ?
ਜੇ ਮੈਨੂੰ ਕੋਈ ਹੋ ਗਿਆ 6-7 ਸਾਲ ਹੋ ਗਿਆ ਸੀ ਜਾਣੀ ਕਿ ਕਰਦੇ ਨੂੰ।
ਮਾਤਾ ਜੀ, ਤੁਸੀਂ ਇਹ ਵੀ ਕਿਹਾ ਪੁਲਿਸ ਵਾਲਿਆਂ ਨੇ ਤੁਹਾਡੇ ਕੋਲ ਪੈਸੇ ਮੰਗੇ।
ਜਿੱਥੋਂ ਲਿਆਉਂਦਾ ਸੀ, ਅਸੀਂ ਉੱਥੇ ਦਾ ਵੀ ਦੱਸਦੇ ਸੀ ਪੁਲਿਸ ਨੂੰ, ਪੈਸ ਤਹਿਤ ਮੇਰਾ ਪੁੱਤ ਨਸ਼ੇ ਲਿਆਉਂਦਾ ਆ, ਸਾਨੂੰ ਦੁਖੀ ਕਰਦਾ, ਇਹਨੂੰ ਦਾਖਲ ਕਰਾ ਦਿਓ, ਇਹਦਾ ਇਲਾਜ ਕਰਾ ਦਿਓ। ਮੈਨੂੰ ਕਹਿੰਦੇ ਆ ਕਿ ਕਰਾ ਦਿੰਨੇ ਆ। ਮੈਂ ਫੇਰ ਗਈ, ਮੈਨੂੰ ਕੋਈ ਇਹਨਾਂ ਨੇ
ਕਿੰਨੇ ਵਜੇ ਦੀ ਘਟਨਾ ਮਾਤਾ ਜੀ?
ਇਹ ਕੱਲ 12 ਵਜੇ ਦੀ ਘਟਨਾ ਆ ਤੇ ਮੇਰੇ ਕੋਲ ਆਏ 4 ਵਜੇ, ਮੈਨੂੰ ਧਮਕੀ ਦੇਣ।
ਕੀ
ਤੇ ਗੱਲ ਕਰੀਏ ਜਿਹੜੀ ਇੱਕ ਵੀਡੀਓ cctv ਤੇ ਦਿਖਾਈ ਹੈ, ਕਾਰ ਦੇ ਵਿੱਚ ਪਿੱਛਾ ਕਰਦੇ ਪੁਲਿਸ ਵਾਲੇ, ਕਾਰ ਦੇ ਵਿੱਚ ਹੋਰ ਕੌਣ ਕੌਣ ਸੀਗਾ ਉਹਦੇ ਨਾਲ?
ਹਾਂਜੀ ਹਾਂਜੀ। ਉਹਦੇ ਮੰਗੇਤਰ ਸੀਗੀ ਨਾਲ, ਭੋਗਪੁਰ ਨੂੰ Shopping ਕਰਨ ਚੱਲੇ ਸੀ ਆਪਣੇ ਘਰ ਵਾਲੀ ਲਈ ਕੱਪੜਾ ਲੀੜਾ ਲੈਣ।
ਅੱਛਾ ਜੀ।
ਮਾਤਾ ਜੀ, ਤੁਸੀਂ ਇਹ ਵੀ ਕਿਹਾ ਕਿ ਪੈਸੇ ਪੁਲਿਸ ਮੰਗਦੀ ਪਈ ਤੁਹਾਡੇ ਕੋਲ।
ਹਾਂ, ਇਹ ਵੀ ਮੈਂ ਮੰਗੇ ਆ।
ਬਸ ਮੁੜ ਕੇ ਆਏ।
ਇਹ ਇੱਕ ਬੰਦੇ ਨੇ ਮੈਨੂੰ ਕਿਹਾ ਵੀ ਤੂੰ SHO ਨੂੰ ਵਾਧੂ ਨਾ ਬੋਲ, ਉਹਨਾਂ ਗੱਲ ਕਰ ਲਾ, ਕੋਈ ਦੇਣ ਲੈਣ ਕਰ ਲਾ ਤਾਂ ਤੇਰਾ ਕੰਮ ਹੋ ਜਾਊਗਾ।
ਕਿਹੜੇ SHO ਨੇ ਮੰਗਿਆ, ਕਿਹੜੇ ਮੁਲਾਜ਼ਮ ਨੇ ਮੰਗਿਆ ਤੁਹਾਡੇ ਕੋਲ?
ਇਹ ਮੁਲਾਜ਼ਮ SHO ਨੂੰ ਪਤਾ, ਜਿਹੜਾ ਬੰਦਾ ਮੇਰੇ ਲਾਗੇ ਮੈਨੂੰ ਬਰਾਂਡੇ 'ਚ ਬਿਠਾ ਦਿੱਤਾ ਕਿ ਇੱਥੇ ਬੈਠ, ਅਸੀਂ ਆਪਣੀ ਰੱਖਿਆ ਕਰਨੀ ਆ, ਕੋਈ ਤਲਾਸ਼ੀ ਕਰਨੀ ਆ।
ਕਿਹੜੇ ਥਾਣੇ ਦੇ SHO ਨੇ?
ਭੋਗਪੁਰ ਦੇ।
ਤੇ ਜੇ ਗੱਲ ਕਰੀਏ ਜਿਹੜੀ ਮੰਗੇਤਰ ਤੁਸੀਂ ਨਾਲ ਸੀਗੇ, ਇਸ ਹੁਣ ਵੀ ਇਹ ਘਰ ਘਰ ਨਹੀਂ ਆਏ?
ਹਾਂਜੀ, ਨਹੀਂ, ਉਹ ਵੀ ਨਹੀਂ ਕਰ ਰਿਹਾ ਜੀ।
ਤੇ ਹੁਣ ਜਿਹੜੀ ਗੋਲੀਆਂ ਚਲਾਈਆਂ, ਗੋਲੀਆਂ ਚਲਾਉਣ ਤੋਂ ਬਾਅਦ ਜਿਹੜੀ ਇੱਕ ਵੀਡੀਓ ਆਈ ਹੈ ਲੜਕੇ ਦੀ ਤੁਹਾਡੇ, ਉਹ ਕੀ ਮੈਂ ਦੱਸਿਆ ਉਹਨਾਂ ਨੇ?
ਹਾਂਜੀ, ਉਹ ਨਾ ਕਿਸੇ ਦੇ ਮੋਬਾਈਲ ਤੋਂ ਸਾਨੂੰ ਪਾਤੀ ਆ, ਆਪਣੇ ਮੋਬਾਈਲ ਵੀ ਬੰਦ ਕੀਤੇ ਆ।
ਹੁਣ ਕਿੰਨੇ ਸਮੇਂ ਤੋਂ ਮੋਬਾਈਲ ਬੰਦ ਆ ਉਹਨਾਂ ਦੇ?
ਮੋਬਾਈਲ ਕੱਲ ਉਸ ਟਾਈਮ ਦਾ ਹੀ ਬੰਦ ਆ।
ਤੇ ਤੁਸੀਂ ਇਸ ਦੇ ਮਾਮਲੇ 'ਚ ਕਿਸੇ ਅਧਿਕਾਰੀ ਨਾਲ ਜਾਂ SSP ਨਾਲ ਕਿਤੇ ਮਿਲੇ?
ਅਸੀਂ ਇਹ ਕਹਿੰਦੇ ਆ ਵੀ ਸਾਡੀ ਹੈ ਨਾ ਵੀ ਜਿੱਥੇ ਹੈਗਾ ਉਹਨੂੰ ਸਾਨੂੰ ਦੇਣ, ਸਾਡੇ ਸਾਹਮਣੇ ਗੱਲ ਕਰਾਉਣ ਵੀ ਕੀ ਹੋਇਆ ਕੀ ਨਹੀਂ ਹੋਇਆ।
ਇਹ ਕਿ ਤੁਸੀਂ ਯਾਰ ਮਿੱਤਰ ਦੋਸਤ ਦੀ ਜ਼ਿਕਰ ਕਰ ਰਹੇ ਸੀ, ਉਹ ਕੌਣ ਹੈ ਕੀ?
ਉਹ ਯਾਰ ਦੋਸਤ ਦਾ ਮੈਨੂੰ ਇਹਦੇ ਬਾਰੇ ਨਹੀਂ ਪਤਾ ਕੌਣ ਸੀਗਾ ਕੌਣ ਨਹੀਂ। ਇੱਕ ਹੁਣ ਪੁੱਤਾਂ ਦੇ ਕੋਲ ਯਾਰ ਦੋਸਤ ਆ ਜਾਣ ਤਾਂ ਮਾਵਾਂ ਨੂੰ ਕੀ ਪਤਾ ਕੀ ਕਰਨਾ ਹੈ ਕੀ ਨਹੀਂ ਕਰਨਾ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੇ ਇਹ ਬੱਚਾ ਕਾਫੀ ਸਮੇਂ ਹੋ ਗਿਆ, ਕਾਫੀ ਘੰਟੇ ਹੋ ਗਏ, ਤੁਹਾਡਾ ਬੇਟਾ ਗਾਇਬ ਹੈ, ਤੁਹਾਡੇ ਮੰਗੇਤਰ ਗਾਇਬ ਹੈ, ਕੀ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਉਹ ਕਹਿੰਦੇ ਆ ਵੀ ਸਾਨੂੰ ਸਰਕਾਰ ਵੱਲੋਂ ਹੱਥ ਜੋੜ ਕੇ ਅਸੀਂ ਪੈਰੀਂ ਹੱਥ ਲਾਉਂਦੇ ਆ ਕਿ ਸਾਡਾ ਪੁੱਤ ਦੇਣ ਤੇ ਨਾਲੇ ਕਾਨੂੰਨੀ ਕਾਰਵਾਈ ਕਰਨ ਵੀ ਇਹ ਕੀ ਕੰਮ ਕੀਤਾ ਪੁਲਿਸ ਨੇ।
ਇੱਕ ਸਾਡਾ ਮੁੰਡਾ ਚਾਹੀਦਾ। ਠੀਕ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਕਾਲਾ ਬੱਕਰਾ ਜੀ।
ਬਾਪੀ ਗੱਲ ਕੀ ਹੋਈ ਹੈ, ਪ੍ਰੋਪਰ ਗੱਲ ਦੱਸੋਗੇ? ਕਹਿੰਦੇ ਜਿਹੜੀ।
ਮੈਂ ਪ੍ਰੋਪਰ ਹੀ ਦੱਸਣ ਲੱਗਾ ਜੀ, ਇਹ ਨਹੀਂ ਗੱਲ ਜਿਹੜੀਆਂ ਗੱਲਾਂ ਚੱਲਦੀਆਂ, ਠੀਕ ਨਹੀਂ ਗੱਲ।
ਹਾਂ, ਹਾਂਜੀ ਹਾਂਜੀ
ਹੁਣ ਜਿਹੜਾ ਤੁਸੀਂ ਬੰਦਾ ਫੜ ਕੇ ਕਹਿੰਦੇ ਆ ਕੌਣ ਆ, ਸਾਨੂੰ ਕੋਈ ਨਹੀਂ ਪਤਾ, ਨਾ ਇਹਨੂੰ ਪਤਾ ਆ।
ਜੀ,
ਅਸੀਂ ਵੀ ਜਾਂਦੇ ਆ, ਮੈਂ ਆਪਣੇ ਪਜਰੰਡੇ ਵੀ ਗਿਆ, ਚੌਕੀ ਵੀ ਗਿਆ। ਮੈਂ ਕਿਹਾ ਪੁੱਤ ਜਾਣਦੇ ਮਾਂ ਕਮਾਉਣੇ ਵਾਲੀ ਹੋਈ ਨੇ, ਇਹਨੂੰ ਮਨ 'ਚ ਮਾਰ ਕੇ ਛੱਡ ਦੇ।
ਹੂੰ
ਉਹਨਾਂ ਪੁਲਿਸ ਵਾਲਿਆਂ ਨੇ ਵੀ ਕਿਹਾ ਬੰਦਿਆਂ ਨੂੰ, ਮੈਂ ਨਾਲ ਜਾਂਦਾ ਰਿਹਾ, ਇਸ ਗੱਲ ਦਾ ਨੀਗਾ ਵੀ ਕਿੱਥੋਂ ਖਾਵੇ ਕਿੱਥੋਂ ਦੇਵੇ। ਹੁਣ ਸਾਨੂੰ ਕੀ ਪਤਾ ਕਿੱਥੋਂ ਲੈਂਦਾ ਕਿੱਥੋਂ ਨਹੀਂ ਲੈਂਦਾ। ਇੱਕ ਗੱਲ ਸੁਣ, ਹੁਣ ਆਪਾਂ ਸਾਰੇ ਖੜੇ ਆ, ਤੂੰ ਕਿਹੜੇ ਪਿੰਡ ਦਾ, ਤੂੰ ਕਿਹੜੇ ਪਿੰਡ ਦਾ, ਪਤਾ ਲੱਗੂਗਾ ਗੱਲ ਆ। ਚਲੋ ਬਾਅਦ ਵਿੱਚ ਬੇੜਾ ਖਾਂਦਾ ਰਿਹਾ, ਚੱਲਦੇ ਕਰਦੀ ਰਹੀ, ਜਿੱਦਾਂ ਵੀ ਆਪਣਾ ਟਾਈਮ ਪਾਸ ਕੀਤਾ ਇਹਨੇ। ਹੁਣ ਆਹ ਜਿਹੜੀ ਗੱਲ ਹੋਈ ਆ, ਇਹ ਸਾਨੂੰ ਨਹੀਂ ਪਤਾ, ਇਹ ਤਰੀਕੇ ਗਈ ਹੋਈ ਆ ਆਦਮਪੁਰ। ਆਉਂਦਿਆਂ ਨੂੰ ਬਾਤਚੀਤ ਹੋਈ, ਪੁੱਛਿਆ ਵੀ ਕੀ ਗੱਲ ਗੋਲੀ ਚੱਲੀ ਆ? ਉਹ ਕਹਿੰਦੀ ਮੈਨੂੰ ਕੋਈ ਪਤਾ ਨਹੀਂ ਕਿੱਦਾਂ ਚੱਲਦੀ ਗਈ, ਠੀਕ ਨਹੀਂ ਗੱਲ। ਕਹਿੰਦੇ ਮਾਲ ਆਏਗਾ, ਇਹ ਪਹਿਲੋਂ ਦੱਸੀ ਵੀ ਜਾਣ ਚੱਲਦੇ ਸੀਗਾ ਵੀ ਮਾਲ ਬਿਲਕੁਲ ਨਹੀਂ ਵੇਚਦਾ, ਖਾਂਦਾ ਕਿੱਥੋਂ ਲਿਆ ਕੇ ਸਾਨੂੰ ਨਹੀਂ ਪਤਾ।
ਹੁਣ ਵੀ ਖਾਂਦੇ ਹੈਗੇ?
ਖਾਂਦਾ ਸੀ, ਖਾਂਦਾ ਅਸੀਂ ਦੇਖੋ ਇਹ ਝੂਠ ਨਹੀਂ ਬੋਲਣਾ।
ਜੀ।
ਹੁਣ ਬੋਲ ਇਹ ਵੀ ਵਿਆਹੀ ਬਰੀ ਆ, ਕਬੀਲਦਾਰ ਨਹੀਂ ਆ। ਜੇ ਮੈਂ ਝੂਠ ਬੋਲੇਗਾ, ਚਿੱਟੀ ਦਾੜੀ ਆ, ਤਾਂ ਕਹਿਣਾ ਬਾਪੂ ਤੂੰ ਤਾਂ ਝੂਠ ਥੋੜਾ ਬੋਲਦਾ,
ਸਭ ਬੰਦਿਆਂ ਨੂੰ ਮੈਂ ਰੌਲਾ ਪਾਉਂਦੀ ਸੀ।
ਠੀਕ ਨਹੀਂ ਗੱਲ। ਇਹਦੇ ਕਾਰਨ ਵਿੱਚ ਆ ਜਿਹੜੀ ਆ ਗੱਡੀ ਵੀ ਆ, ਉਹ ਗੱਡੀ ਕਰਕੇ ਇਹ ਗੱਡੀ ਆਪਣੇ ਨਾਲ ਹੋਰ ਲਈ ਆ। ਦਸੀਏ ਗੱਲ, ਇਹ ਨਹੀਂ ਪਤਾ ਬੰਦਾ ਕਿੱਥੇ ਦਾ ਕਿੱਥੇ ਦਾ ਨਹੀਂਗਾ, ਸਾਨੂੰ ਨਹੀਂ ਪਤਾ ਲੱਗ ਕਿਸ ਤਰ੍ਹਾਂ ਆਉਂਦਾ।
ਗੱਡੀ ਮੇਰੀ ਆ ਜਿਹੜੀ ਮੁੰਡੇ ਮੇਰੇ ਕੋਲ ਆ।
ਜਿਹੜੀ ਪੁਲਿਸ, ਜਿਹੜੀ cctv ਵਿੱਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਹੈ, ਪੁਲਿਸ ਨੇ ਗੱਡੀ ਪਿੱਛਾ ਕਰ ਰਹੀ ਹੈ, ਉਹ ਪੁਲਿਸ ਕਿਹੜੇ ਥਾਣੇ ਦੀ ਹੈ?
ਹਾਂ, ਭੋਗਪੁਰ ਦੀ ਆ।
ਭੋਗਪੁਰ ਦੀ ਹੈ। ਤੇ ਉਸ ਤੋਂ ਬਾਅਦ ਤੁਸੀਂ ਥਾਣੇ ਗਏ ਹੋ ਤੁਸੀਂ?
ਨਹੀਂ, ਉਹ ਵਿੱਚ ਥਾਣੇ ਨਹੀਂ ਗਏ, ਬੰਦਿਆਂ ਨੂੰ ਦੱਸਿਆ ਹੈ ਨਾ, ਸਾਰਾ ਗੱਲ ਆਈ ਆ, ਆ ਗਈ ਆ,
ਹੂੰ
ਅਸੀਂ ਚੰਡੀਗੜ੍ਹ ਕੰਪਲੀਟ ਕੀਤੀ ਆ।
ਉਹ ਕੀਤੀ ਆ। ਮੈਨੂੰ ਇਹਨੇ ਦੱਸਿਆ ਸਵੇਰੇ, ਮੇਰਾ ਮਨ ਬਹੁਤ ਖਰਾਬ ਹੋਇਆ।
ਹੂੰ
ਇੱਕ ਸਰਪੰਚ ਪੈਂਚ ਹੋ ਗਏ, ਬੋਲ ਬਾਣੀ ਹੋ ਗਏ, ਨੋ ਹੋ ਗਏ, ਸਾਰੇ ਕੰਮ ਤੋਂ ਵੀ ਸਿਆਣੇ ਆ ਵੀ ਕਿੱਦਾਂ ਇਹ ਕੰਮ ਉਹ ਨਹੀਂ ਕੀਤਾ।
ਹੂੰ
ਤਾਂ ਅੰਦਰ ਬਿਠਾ ਵੀ ਲਿਆ। ਹੁਣ ਗੱਲ ਦਾ ਦੱਸ ਦਿੱਤੀ ਹੈ ਨਾ ਵੀ ਬਚਾਅ ਹੋ ਜਾਊਗਾ, ਕੋਈ ਖਰਚਾ ਕਿੱਥੋਂ ਖਰਚਾ ਕਰ ਲਈਏ।
ਹੁਣ ਤੁਸੀਂ ਅਧਿਕਾਰੀਆਂ ਕੋਲ ਗਏ ਹੋ ਤੁਸੀਂ, ਕਿਉਂਕਿ ਤੁਹਾਡਾ ਮੁੰਡਾ ਕਾਫੀ ਘੰਟੇ ਤੋਂ ਗਾਇਬ ਹੈ?
ਹਾਂ, ਅਸੀਂ ਦੱਸ ਦਿੱਤਾ ਸਾਰਿਆਂ ਨੂੰ, ਜਿਹੜੇ ਬੰਦੇ ਬੋਲੇ ਨਾ ਕੋਈ ਕੀਤਾ
ਅਸੀਂ ਘਰ ਵੀ ਪ੍ਰੈਸ ਰਿਪੋਰਟਰ ਨੂੰ ਸੱਦ ਕੇ ਅਸੀਂ ਘਰ ਵੀ ਕਰਕੇ ਆਏ।
ਉਹ ਇਹ ਦੂਜਾ ਮਾਰਾ ਕਿਸ਼ਨਗੜ੍ਹੋਂ ਸੱਦਿਆ, ਉਹਨੂੰ ਕੀਤੀ ਆ। ਕਾਫੀ ਚਿਰ ਤੋਂ ਟਾਈਮ ਆ, ਪਤਾ ਨਹੀਂ ਕਿੱਥੇ ਕਿੱਥੇ ਨਹੀਂਗਾ। ਹੁਣ ਸਾਨੂੰ ਕੀ ਪਤਾ, ਕਦੇ ਮੁੱਢ ਕਮਾ 'ਚ ਬੈਠਾ ਹੋਵੇ ਜਾਂ ਕਿਤੇ ਭੋਗਪੁਰ ਹੋਵੇ ਜਾਂ ਉਹਨੂੰ ਲੁਕੋਇਆ ਹੋਵੇ ਜਾਂ ਮਾਰ ਦਿੱਤਾ ਹੋਵੇ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ।
ਠੀਕ ਹੈ।
ਸੋਨੀਆ,
ਕਿਹੜੇ ਪਿੰਡ ਤੋਂ ਤੁਸੀਂ? ਉਹੀ
ਕਾਲੇ ਬੱਕਰੇ ਤੋਂ ਪੰਚ ਆ ਮੈਂ।
ਕੀ ਗੱਲ ਕੀ ਹੈ, ਦੱਸੋ।
ਜਿਹੜੀ ਗੱਲ ਹੋਈ ਹੈ ਜੀ ਗੋਲੀਆਂ ਮਾਰੀਆਂ ਅਗਵਾ ਕਰਕੇ ਲੈ ਕੇ, ਥੋੜਾ ਮੈਟਰ ਕਲੀਅਰ ਕਰ ਦਿਓ ਕੀ ਹੈ, ਕਿ ਤੁਹਾਨੂੰ ਕਿੱਦਾਂ ਪਤਾ ਲੱਗਾ, ਤੁਸੀਂ ਕੌਣ ਹੋਇਆ ਜੀ ਉੱਥੋਂ?
ਮੈਨੂੰ ਮੁੰਡਾ ਜਿਹਨੂੰ ਗ੍ਰਿਫਤਾਰ ਕਰਨ ਆਏ ਸੀ, ਉਹਦੀ ਮੰਮਾ ਨੇ ਦੱਸਿਆ 4 ਵਜੇ ਫੋਨ ਕਰਕੇ ਵੀ ਸਾਡੇ ਘਰ ਆਹ ਗੱਲਬਾਤ ਹੋ ਗਈ ਆ। ਫਿਰ ਮੈਂ ਉਹਨਾਂ ਦੇ ਕੋਲ ਗਈ। ਇਹ ਖੂਹ ਤੇ ਰਹਿੰਦੇ ਆ, ਜੱਟ ਜ਼ਿਮੀਂਦਾਰ ਆ, ਖੂਹ ਤੇ ਰਹਿੰਦੇ। ਮੈਂ ਉੱਥੇ ਗਈ ਆ, ਮੈਨੂੰ ਇਹਨਾਂ ਨੇ ਫਿਰ ਦੱਸਿਆ ਸਾਰੀ ਗੱਲਬਾਤ ਆਹ ਹੋ ਗਈ ਆ ਕਿ ਪੁਲਿਸ ਆਈ ਸੀ, ਮੁੰਡਾ ਤਾਂ Shopping ਕਰਨ ਜਾ ਰਿਹਾ ਸੀ, ਉਹਨੇ ਮੰਗੇਤਰ ਉਹਦੇ ਨਾਲ ਸੀਗੀ, ਤੇ ਰਸਤੇ ਵਿੱਚ ਉਹਨੂੰ ਘੇਰ ਕੇ ਗੋਲੀਆਂ ਚਲਾਤੀਆਂ ਪੁਲਿਸ ਨੇ। ਤਾਂ ਪਤਾ ਨਹੀਂ ਮੁੰਡੇ ਦੇ ਲੱਗੀਆਂ ਕਿ ਨਹੀਂ ਲੱਗੀਆਂ। ਤਾਂ ਇਸ ਕਰਕੇ ਕਿ ਮੈਂ ਫਿਰ ਇਹਨਾਂ ਨੂੰ ਪੁੱਛਿਆ ਵੀ ਇੱਦਾਂ ਕਿਉਂ ਲੈ ਗਏ, ਕੀ ਗੱਲਬਾਤ ਸੀ? ਇਹ ਕਹਿੰਦੇ ਕਿ ਤੁਹਾਨੂੰ ਮੈਂ ਦੱਸਿਆ ਵਾ ਪਹਿਲਾਂ ਵੀ ਕਿ ਮੁੰਡਾ ਮੇਰਾ ਨਸ਼ਾ ਕਰਦਾ, ਮੈਂ ਪੁਲਿਸ ਵਾਲਿਆਂ ਨੂੰ ਵੀ ਦੱਸ ਕੇ ਆਈ ਹਾਂ, ਮੇਰੇ ਮੁੰਡੇ ਨੂੰ ਸੈਂਟਰ ਜਮ੍ਹਾਂ ਕਰਵਾ ਦਿਓ, ਮੇਰਾ ਮੁੰਡਾ ਨਸ਼ਾ ਕਰਦਾ ਆ, ਤਾਂ ਵੀ ਮੇਰੇ ਤੋਂ ਪੈਸੇ ਹੈ ਨਹੀਂ ਗੇ ਸੈਂਟਰ ਲਈ ਜਮ੍ਹਾਂ ਕਰਵਾਉਣ ਵਾਸਤੇ। ਤਾਂ ਫਿਰ ਇਹਨਾਂ ਨੇ ਮੈਨੂੰ ਦੱਸਿਆ ਸੀਗਾ, 2 ਦਿਨ ਪਹਿਲਾਂ ਵੀ ਦੱਸਿਆ ਸੀ ਇਹ ਗੱਲ। ਤਾਂ ਹੁਣ ਪੁਲਿਸ ਆਈ ਆ, ਮੈਨੂੰ ਨਹੀਂ ਪਤਾ ਕਾਹਤੋਂ ਆਈ ਆ, ਕਿੱਦਾਂ ਆਈ ਆ, ਆਈ ਆ ਤਾਂ ਗੋਲੀਆਂ ਚਲਾਤੀਆਂ।
ਮਾਤਾ ਜੀ ਦਾ ਕਹਿਣਾ ਕਿ ਜਿਹੜੇ ਮੁੰਡਾ ਜਿਹੜਾ ਨਸ਼ਾ ਕਰਦਾ ਸੀ, ਉਹ ਪੁਲਿਸ ਨੂੰ ਵੀ ਇਤਲਾਹ ਦਿੱਤੀ ਗਈ ਸੀ ਪੁਲਿਸ ਨਸ਼ਾ ਕਰਦਾ ਕੋਈ ਸੈਂਟਰ ਤੋਂ, ਪਰ ਪੁਲਿਸ ਨੇ ਐਲੀਗੇਸ਼ਨ ਲਾਇਆ ਕਿ ਨਸ਼ਾ ਵੇਚਦਾ, ਉਸ ਨੂੰ ਕਿਸ ਤਰ੍ਹਾਂ ਦੇ ਐਜ਼ ਅ ਪੰਚ ਤੁਸੀਂ?
ਹਾਂਜੀ ਜੀ, ਦਿੱਤੀ ਸੀ। ਇਹਦਾ ਪੰਚ ਇਹ ਦੇਖੋ ਜੀ, ਇਹਨਾਂ ਨੂੰ ਆਪਾਂ ਜਾਣਦੇ ਹਾਂ, ਬੇਟੇ ਨੂੰ ਮੈਂ ਨਹੀਂ ਇੰਨੀ ਚੰਗੀ ਤਰ੍ਹਾਂ ਜਾਣਦੀ, ਮੈਂ ਬੇਟੇ ਦੀ ਮੰਮਾ ਨੂੰ ਜਾਣਦੀ ਹਾਂ ਕਿ ਇਹ ਬਹੁਤ ਵਧੀਆ ਨੇ, 2 ਵਾਰੀ ਪੰਚ ਬਣੇ ਨੇ, ਹਰੇਕ ਦੇ ਨਾਲ, ਹਰੇਕ ਦੀ ਮੁਸੀਬਤ ਵਿੱਚ ਵੀ ਨਾਲ ਤੁਰਦੇ ਨੇ। ਇਸ ਕਰਕੇ ਆਪਾਂ ਵੀ ਇਹਨਾਂ ਨਾਲ ਖੜ੍ਹੇ ਹਾਂ ਵੀ ਇਹਨਾਂ ਤੋਂ ਆਪਾਂ ਨੂੰ ਕੋਈ ਨਹੀਂ ਹੈਗਾ।
ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਇਸ ਮਾਮਲੇ 'ਚ ਤੁਸੀਂ?
ਨਹੀਂ, ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲਬਾਤ ਨਹੀਂ ਹੋਈ ਸਾਡੀ।
सोशल मीडिया पे वीडियो वायरल हो रही है काले बकरे के लड़के की, क्या मामला है? उस पर कितने मामले दर्ज?
ਇਹਦੇ 'ਚ ਵੀਡੀਓ ਤੁਸੀਂ ਦਿਖਾਈ ਹੈ, ਮੈਂ ਵੇਖੀ ਆ। ਉਹਦੇ ਵਿੱਚ ਇਹ ਹੈ ਵੀ ਕੱਲ੍ਹ ਦੀ ਗੱਲ ਹੈ, ਸਾਡੇ ਐਸਐਚਓ ਸਾਹਿਬ, ਐਸਐਚਓ ਭੋਗਪੁਰ ਨੂੰ ਇਨਫੋਰਮੇਸ਼ਨ ਸੀਗੀ ਕੋਈ ਘਰਿੰਡੇ ਸਾਈਡ ਤੋਂ ਕੋਈ ਬਲਕਾਰ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਉਹ ਇੱਧਰ ਨਸ਼ਾ ਸਪਲਾਈ ਕਰਦਾ। ਉਹਦੇ 'ਚ ਫਿਰ ਅਸੀਂ ਆਪਦੀ ਸਰਵੇਲੈਂਸ ਲਾਈ ਹੋਈ ਸੀਗੀ।
ਇਹ ਵਰਿੰਦਰ ਸਿੰਘ ਹੈ ਜਿਹੜਾ ਕਿ ਕਾਲੇ ਬੱਕਰੇ ਰਹਿੰਦਾ, ਇਹਦੇ ਨਾਲ ਮਿਲ ਕੇ ਕਰਦਾ ਸੀਗਾ। ਉਹ ਫਿਰ ਜਦੋਂ ਅਸੀਂ ਇੱਥੇ ਆਪਾਂ ਆਪਦਾ ਟਰੈਪ ਲਾਇਆ ਹੋਇਆ ਸੀਗਾ, ਉਹਦੇ 'ਚ ਇਹ ਕੀ ਹੋਇਆ ਵੀ ਜਿਹੜਾ ਬਲਕਾਰ ਸਿੰਘ ਸੀ ਉਹ ਵਰਿੰਦਰਪਾਲ ਦੇ ਘਰ ਬੈਠਾ ਸੀਗਾ ਅਤੇ ਵਰਿੰਦਰਪਾਲ ਜਿਹੜੀ ਉੱਥੇ ਗੱਡੀ ਖੜ੍ਹੀ ਉਹਦੇ ਵਿੱਚ ਬੈਠਾ ਸੀ ਗੱਡੀ ਦੇ ਵਿੱਚ। ਇਹ ਹੁਣ ਜਦੋਂ ਇਹਨੂੰ ਵੇਖਿਆ ਤਾਂ ਇਹਨ ਗੱਡੀ ਬੈਕ ਕਰਕੇ ਭਜਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਆਪਾਂ ਨੂੰ ਗੱਡੀ ਨੂੰ ਰੋਕਣਾ ਪਿਆ, ਲੇਕਿਨ ਇਹ ਭੱਜ ਗਿਆ। ਉਹਦੇ ਬਾਅਦ ਫਿਰ ਬਲਕਾਰ ਸਿੰਘ ਜਿਹੜੇ ਉਹਦੇ ਘਰ ਜਿਹੜਾ ਬੈਠਾ ਸੀ, ਨਾਲ ਉਹਦੀ ਘਰ ਮਾਤਾ ਸੀਗੀ ਵਰਿੰਦਰਪਾਲ ਦੀ, ਅਤੇ ਬਲਕਾਰ ਦੇ ਕੋਲੋਂ ਜਿਹੜੀ 3 ਗ੍ਰਾਮ ਹੈਰੋਇਨ ਅਤੇ 152 ਗੋਲੀਆਂ ਉਹ ਮਿਲੀਆਂ ਜਿਹੜੀਆਂ ਨਸ਼ੀਲੀਆਂ। ਜਿਹੜਾ ਬਲਕਾਰ ਸਿੰਘ ਘਰਿੰਡੇ ਦੇ ਰਹਿਣ ਵਾਲਾ, ਇਹਦੇ ਖਿਲਾਫ 5 ਮੁਕੱਦਮੇ ਟੋਟਲ ਦਰਜ ਹੈ, 4 NDPS act ਦੇ, ਇੱਕ ਆਰਮਜ਼ ਐਕਟ ਦਾ। ਹੁਣ ਇਸ ਕੇਸ ਵਿੱਚ ਅਸੀਂ ਜਿਹੜਾ 28 ਨੰਬਰ FIR ਦਰਜ ਕਰਕੇ ਤਫਤੀਸ਼ ਕਰਦੇ ਹਾਂ।
गोली भी चली थी इस मामले में?
ਇਹਦੇ ਵਿੱਚ ਇੱਕ ਹੋਰ ਤੁਹਾਨੂੰ ਥੋੜ੍ਹਾ ਬਰੀਫ ਕਰਦਾ, ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਸਾਨੂੰ ਇਹਦੇ ਫੋਨ 'ਚੋਂ ਟ੍ਰਾਂਜੈਕਸ਼ਨਾਂ ਮਿਲੀਆਂ ਕੁਛ ਜਿਹੜੀਆਂ ਬੈਂਕਾਂ ਦੇ ਵਿੱਚ ਉੱਧਰ ਉੱਧਰ ਕਰ ਰਿਹਾ। ਹੁਣ ਇਹਦੇ ਹੀ ਟੋਟਲ ਜਿਹੜੇ ਬੈਂਕ ਅਕਾਊਂਟ ਸਾਰੇ ਖੰਗਾਲ ਕੇ ਆਪਾਂ ਇਹਦਾ ਜਿਹੜਾ ਇਹਦੀ ਪ੍ਰੋਪਰਟੀ ਫਰੀਜ਼ਿੰਗ ਵੱਲ ਵੀ ਜਾਵਾਂਗੇ।
गोली भी चली थी उस समय?
ਜਿਹੜੀ ਤੁਸੀਂ ਗੱਲ ਕਰਦੇ ਡਿਸਟੈਂਸ ਗੋਲੀ ਦੀ, ਉਹਦੀ ਆਪਾਂ ਨੂੰ ਅਜੇ ਤੱਕ ਕਲੀਅਰ ਨਹੀਂ ਹੋਈ, ਉਹ ਫਿਰ ਤੁਹਾਨੂੰ ਦੱਸ ਦਾਂਗੇ।
ਸਰ, ਵੀਡੀਓ ਦੇ ਵਿੱਚ ਉਹ ਦੀ ਬਾਂਹ ਦਿਖਾ ਰਿਹਾ ਕਿ ਬਾਂਹ 'ਤੇ ਗੋਲੀ ਲੱਗੀ ਹੈ ਕੁਛ।
ਨਹੀਂ ਵੇਖ, ਕੋਈ ਇੰਜਰ ਨਹੀਂ ਹੋਇਆ ਬੰਦਾ ਇਹਦੇ ਵਿੱਚ।
क्या मामला दर्ज किया गया?
ਇਹਦੇ 'ਚ ਅਸੀਂ NDPS act ਦਾ ਜਿਹੜਾ FIR ਦਰਜ ਕੀਤੀ ਹੈ।
ਪਰ ਇਹਦੀ ਵਰਿੰਦਰ ਦੀ ਮਾਂ ਕਹਿ ਰਹੀ ਹੈ ਕਿ ਮੇਰਾ ਬੇਟਾ ਸੇਵਨ ਜ਼ਰੂਰ ਕਰਦਾ ਹੈ ਪਰ ਵੇਚਦਾ ਨਹੀਂ ਹੈਗਾ।
ਨਹੀਂ ਵੇਖੋ ਨਾ, ਕਰਦਾ ਉਹਨਾਂ ਨੇ ਤਾਂ ਕਹਿਣਾ ਹੀ ਹੈ, ਕਦੇ ਕਦੇ ਸਮਗਲਰ ਦੇ ਕਿਸੇ ਰਿਸ਼ਤੇਦਾਰ ਨੇ ਕਿਹਾ ਵੀ ਇਹ ਕੰਮ ਕਰਦਾ? ਹੁਣ ਤੁਸੀਂ ਵੇਖੋ ਜਿਹੜਾ ਬੰਦਾ ਬੈਠਾ ਘਰਿੰਡੇ ਦਾ ਰਹਿਣ ਵਾਲਾ ਵਾ, ਹੈਂ, ਇਹਨਾਂ ਦੇ ਰੈਗੂਲਰ ਜਿਹੜਾ ਬੰਦਾ ਆਉਂਦਾ ਵਾ, ਉਹਦੇ ਖਿਲਾਫ 4 ਮੁਕੱਦਮੇ ਦਰਜ ਆ, 5।
इसके मंगेतर भी साथ में थे?
ਮੰਗੇਤਰ ਦਾ ਨਹੀਂ, ਉਹ ਨਹੀਂ ਕੋਈ ਉਹਦੇ ਬਾਰੇ ਆਈਡੀਆ।
ਗੱਡੀ 'ਚ ਉਸ ਟਾਈਮ ਇਕੱਲਾ ਸੀਗਾ ਜਦੋਂ
ਇਹ ਗੱਡੀ ਉਹਦੇ ਵਾਲੀ ਲੈ ਕੇ ਭੱਜਾ ਸੀਗਾ, ਜਿਹੜੀ ਗੱਡੀ ਉਹ ਪਾਰਕ ਕਰਕੇ ਘਰ ਬੈਠਾ ਸੀ, ਉਹ ਗੱਡੀ ਲੈ ਕੇ ਇਹ ਭੱਜਾ ਸੀ।
ਬਲਕਾਰ ਵਾਲੀ ਗੱਡੀ?
ਹਾਂ, ਬਲਕਾਰ ਵਾਲੀ।
ठीक है सर।